ਹਾਂਜੀ, ਤੀਹ ਨਵੰਬਰ ਨੂੰ ਸਿੱਧੂ ਮੂਸੇਵਾਲਾ ਫਿਰ ਮਚਾਵੇਗਾ ਧਮਾਕਾ, ਨਵਾਂ ਗਾਣਾ ਬਰੋਟਾ ਆ ਰਿਹਾ ਹੈ, ਸੋਸ਼ਲ ਮੀਡੀਆ ਤੇ ਮਚਿਆ ਤੂਫਾਨ। ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਸਾਡੇ ਚੈਨਲ ਉੱਤੇ, ਜਿੱਥੇ ਸੱਚੀਆਂ ਤੇ ਤਾਜ਼ਾ ਖਬਰਾਂ ਮਿਲਦੀਆਂ ਨੇ। ਸਭ ਤੋਂ ਪਹਿਲਾਂ ਵੱਡੀ ਖਬਰ, ਸਿੱਧੂ ਮੂਸੇਵਾਲੇ ਦੀ ਵਾਪਸੀ, ਫਿਰ ਕਰ ਰਿਹਾ ਹੈ ਤੂਫਾਨੀ ਐਂਟਰੀ। ਹਾਂਜੀ, ਕੀ ਹੈ ਇਹੋ ਜਿਹਾ ਇਸ ਗਾਣੇ ਵਿੱਚ ਜੋ ਇੰਨਾ ਹਾਈਪ ਲੈ ਰਿਹਾ ਹੈ ਸੋਸ਼ਲ ਮੀਡੀਆ ਉੱਤੇ? ਕੀ ਹੈ ਕੰਟਰੋਵਰਸੀ ਗੁਰੂ ਰੰਧਾਵਾ ਨਾਲ ਤੇ ਕੀ ਕਿਹਾ ਗੁਰੂ ਰੰਧਾਵਾ ਨੇ ਇਹੋ ਜਿਹਾ ਜਿਸ ਨਾਲ ਮਿਲ ਰਿਹਾ ਹੈ ਉਸ ਨੂੰ ਇੰਨਾ ਹੇਟ? ਤੀਹ ਨਵੰਬਰ, ਇਹ ਤਰੀਕ ਸਿੱਧੂ ਦੇ ਫੈਨਾਂ ਨੇ ਲਾਲ ਘੇਰੇ 'ਚ ਕਰ ਲਈ ਹੈ, ਕਿਉਂਕਿ ਇਸ ਦਿਨ ਰਿਲੀਜ਼ ਹੋ ਰਿਹਾ ਹੈ ਬਰੋਟਾ, ਉਹ ਗਾਣਾ ਜਿਸ ਦੀ ਉਡੀਕ ਫੈਨ ਕਈ ਦਿਨਾਂ ਤੋਂ ਕਰ ਰਹੇ ਸਨ। ਪੋਸਟਰ ਆਉਂਦੇ ਹੀ ਇੰਸਟਾਗ੍ਰਾਮ, ਫੇਸਬੁੱਕ ਤੇ ਯੂਟਿਊਬ, ਸਨੈਪਚੈਟ ਸਭ ਥਾਂ ਤੇ ਇੱਕੋ ਹੀ ਗੱਲ ਚੱਲ ਰਹੀ ਹੈ, ਮੂਸੇਵਾਲਾ is back. ਹਾਂਜੀ, ਪੋਸਟਰ ਨੇ ਲਾਈ ਸੋਸ਼ਲ ਮੀਡੀਆ ਤੇ ਅੱਗ। ਜਦੋਂ ਬਰੋਟਾ ਦਾ ਪੋਸਟਰ ਰਿਲੀਜ਼ ਕੀਤਾ ਗਿਆ ਤਾਂ ਕੁਝ ਹੀ ਘੰਟਿਆਂ ਵਿੱਚ ਇਹ ਟ੍ਰੈਂਡ ਵਿੱਚ ਆ ਗਿਆ। ਫੈਨ ਕਮੈਂਟ ਕਰਨ ਲੱਗੇ, "ਮੂਸੇਵਾਲਾ ਲੈਵਲ is different." ਇਹੋ ਜਿਹੇ ਕਮੈਂਟ ਆਉਣ ਲੱਗੇ। ਪੋਸਟਰ ਵਿੱਚ ਸਿੱਧੂ ਦੀ ਸਟੈਂਡਿੰਗ, ਉਸਦਾ ਐਟੀਟਿਊਡ ਫੈਨਾਂ ਨੂੰ ਪਾਗਲ ਕਰ ਦਿੰਦਾ ਹੈ। ਪੋਸਟਰ ਤੋਂ ਲੱਗਦਾ ਹੈ ਕਿ ਗਾਣੇ ਦੀ ਐਨਰਜੀ ਬਹੁਤ ਪਾਵਰਫੁਲ ਹੋਵੇਗੀ। ਬਰੋਟਾ ਸ਼ਬਦ ਖੁਦ ਹੀ ਇੱਕ ਪਿੰਡ ਦੀ ਵਾਈਬ ਰੱਖਦਾ ਹੈ ਤੇ ਸਿੱਧੂ ਹਮੇਸ਼ਾ ਪਿੰਡ ਦੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਂਦਾ ਹੈ। ਫੈਨਾਂ ਦੇ ਅਨੁਸਾਰ ਇਹ ਗੀਤ ਸਿੱਧੂ ਮੂਸੇਵਾਲੇ ਦੇ ਪੁਰਾਣੇ ਅਗਰੈਸਿਵ ਸਟਾਈਲ ਤੇ ਨਵੀਂ ਮਾਡਰਨ ਟੱਚ ਦਾ ਪਰਫੈਕਟ ਕੰਬੋ ਹੋ ਸਕਦਾ ਹੈ। ਕੈਨੇਡਾ ਤੋਂ ਲੈ ਕੇ ਯੂਕੇ ਤੱਕ, ਪੰਜਾਬ ਦੇ ਹਰੇਕ ਪਿੰਡ ਤੱਕ ਸਿੱਧੂ ਦੇ ਫੈਨ ਤੀਹ ਨਵੰਬਰ ਦਾ ਬੇਸਬਰੀ ਨਾਲ ਉਡੀਕ ਕਰ ਰਹੇ ਨੇ। ਟਿਕਟੋਕ, ਰੀਲ, ਸ਼ੋਰਟ, ਹਰ ਜਗ੍ਹਾ ਇੱਕੋ ਹੀ ਹੈਸ਼ਟੈਗ ਬਰੋਟਾ ਸਿੱਧੂ ਮੂਸੇਵਾਲਾ ਲਾਈਵ ਔਨ ਚੱਲ ਰਿਹਾ ਹੈ। ਕੁਝ ਫੈਨਾਂ ਨੇ ਤਾਂ ਆਪਣੇ ਘਰਾਂ ਤੇ ਗੱਡੀਆਂ ਤੇ ਵੀ ਤੀਹ ਨਵੰਬਰ ਬਰੋਟਾ ਦੇ ਪੋਸਟਰ ਲਗਾ ਦਿੱਤੇ ਹਨ। ਕੀ ਇਸ ਗਾਣੇ ਦੇ ਰਿਕਾਰਡ ਟੁੱਟਣਗੇ ਜਾਂ ਫਿਰ ਕੋਈ ਨਵੀਂ ਹਿਸਟਰੀ ਬਣੇਗੀ? ਰਿਲੀਜ਼ਿੰਗ ਤੋਂ ਪਹਿਲਾਂ ਹੀ ਹਾਈਪ ਇੰਨੀ ਵੱਧ ਗਈ ਹੈ ਕਿ ਐਕਸਪਰਟ ਕਹਿ ਰਹੇ ਹਨ ਬਰੋਟਾ ਦੇ ਵਿਊ ਲਾਈਵ ਹੀ ਕ੍ਰੈਸ਼ ਕਰ ਸਕਦੇ ਨੇ। ਸਿੱਧੂ ਦੇ ਗੀਤ ਹਮੇਸ਼ਾ ਟ੍ਰੈਂਡ ਸੈੱਟ ਕਰਦੇ ਨੇ ਤੇ ਇਹ ਵੀ ਲੱਗ ਰਿਹਾ ਹੈ ਕਿ ਇਹ ਸਭ ਤੋਂ ਵੱਡਾ ਬਲਾਸਟ ਹੋਵੇਗਾ। ਰਿਲੀਜ਼ਿੰਗ ਟਾਈਮ ਤੇ ਕੀ ਹੈ ਇਸ ਵਿੱਚ ਸਰਪ੍ਰਾਈਜ਼, ਆਜੋ ਜਾਣੋ। ਹਜੇ ਤੱਕ ਆਫੀਸ਼ੀਅਲੀ ਰਿਲੀਜ਼ ਟਾਈਮਿੰਗ ਨਹੀਂ ਦੱਸਿਆ ਗਿਆ, ਪਰ ਫੈਨਸ ਦਾ ਮੰਨਣਾ ਹੈ ਕਿ ਬਾਰਾਂ ਵਜੇ ਜਾਂ ਸ਼ਾਮ ਨੂੰ ਇਹ ਰਿਲੀਜ਼ ਕਰ ਦਿੱਤਾ ਜਾਵੇਗਾ। ਕਈ ਫੈਨ ਤਾਂ ਕਹਿ ਰਹੇ ਹਨ ਕਿ ਗਾਣੇ ਵਿੱਚ ਕਈ ਹਿਡਨ ਟ੍ਰਿਬਿਊਟ ਵੀ ਹੋ ਸਕਦੇ ਨੇ। ਦੋਸਤੋ, ਸਿੱਧੂ ਮੂਸੇਵਾਲੇ ਦਾ ਬਰੋਟਾ ਸਿਰਫ ਇੱਕ ਗਾਣਾ ਨਹੀਂ, ਇਹ ਇੱਕ ਇਮੋਸ਼ਨਲ ਹੈ, ਇੱਕ ਵਾਈਬ ਹੈ। ਹਾਂਜੀ ਦੋਸਤੋ, ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।